ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। YouTube channel Sandhu Badarpuria dairy farm ਵਿੱਚ ਸਵਾਗਤ ਹੈ ਜੀ ਤੁਹਾਡਾ। ਅੱਜ ਦੀ ਵਿਜ਼ਿਟ ਪਿੰਡ ਮਾਛੀਕੇ, ਜ਼ਿਲ੍ਹਾ ਸ਼੍ਰੀ ਨੂੰ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ ਲੱਗਦੀ ਸੱਜਣੋ। ਅੱਜ ਰਾਜਪਾਲ ਦੇ ਘਰ ਪਹੁੰਚ ਚੁੱਕੇ ਹਾਂ ਤੇ ਦੋ ਜਿਹੜੀਆਂ ਗੱਭਣਾਂ ਤੇ ਇੱਕ ਸੂਈ ਮੱਝ ਲੈ ਕੇ ਆਏ ਨੇ। ਤਿੰਨਾਂ ਦੇ ਕਰਾਉਣੇ ਦਰਸ਼ਨ ਤੇ ਰੇਟ ਭਾਅ ਭੱਤਾ ਪੁੱਛ ਕੇ ਦੱਸਦੇ ਆ। ਉਹ ਤੋਂ ਪਹਿਲਾਂ ਰਿਕੁਐਸਟ ਕਰਦੇ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਆਲ ਸੈੱਟ ਕਰਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆਪ ਜੀ ਨੂੰ ਜਲਦੀ ਮਿਲ ਸਕੇ। ਆਸ ਕਰਦੇ ਆ ਜੋ ਸਾਡੇ ਚੈਨਲ ਦੇ ਨਾਲ ਜੁੜੇ ਨੇ, ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਊਗੀ। ਕਿਤਿਓਂ ਵੀ ਸੱਜਣੋਂ ਖਰੀਦਦਾਰੀ ਕਰਨੀ ਆ, ਆਪਣੀ ਨਰਖ ਪਰਖ ਕਰਕੇ, ਚੋ ਕੇ, ਟਿੱਪ ਕੇ, ਤਸੱਲੀ ਕਰਕੇ ਲੈ ਕੇ ਜਾਣਾ, ਕਿਉਂਕਿ ਤੁਹਾਡਾ ਫਰਜ਼ ਬਣਦਾ ਹੈ, ਪੈਸੇ ਲਾਉਣੇ ਹੁੰਦੇ ਆ। ਇੱਕ ਮੱਝ ਨੀਲੀ ਰਾਵੀ ਦੀ ਸੂਈ ਆ, ਇੱਕ ਜਿਹੜੀ ਨੀਲੀ ਰਾਵੀ ਦੀ ਬਿਲਕੁਲ ਤਿਆਰੀ ਤੇ ਆ, ਚੰਗੇ ਦੁੱਧ ਮਿਲਕ ਵਾਲੀਆਂ ਤੇ ਪੁੱਛਦੇ ਰਿਕਾਰਡ, ਕਿੱਥੋਂ ਆਈਆਂ ਤੇ ਕਿੰਨੇ ਕੁ ਦੁੱਧ ਦੀਆਂ ਮਾਲਕ ਆ। ਲੈਂਦੇ ਆ ਬਾਈ ਰਾਜ ਤੋਂ ਵਧੇਰੇ ਜਾਣਕਾਰੀ। ਵੀਡੀਓ ਨੂੰ ਜਰੂਰ ਐਂਡ ਤਾਈਂ ਬਣੇ ਰਹੋ। ਸਤਿ ਸ੍ਰੀ ਅਕਾਲ ਬਾਈ ਰਾਜ ਸਿਆਂ।
ਸਤਿ ਸ੍ਰੀ ਅਕਾਲ ਜੀ।
ਹੋਰ ਚੜ੍ਹਦੀ ਕਲਾ?
ਚੜ੍ਹਦੀ ਕਲਾ।
ਚਲੋ, ਅੱਜ ਮੌਸਮ ਠੰਡਾ ਹੈਗਾ ਹੈ।
ਹਾਂ, ਅੱਜ ਬਹੁਤ ਠੰਡਾ ਮੌਸਮ।
ਠੀਕ ਆ। ਅੱਜ ਕਿੰਨੇ ਆ ਪਸ਼ੂ ਬਾਈ?
ਅੱਜ ਤਿੰਨ ਆ।
ਤੇ ਨਾਮ ਐਡਰੈਸ ਇੱਕ ਭੈਣ ਭਰਾਵਾਂ ਨੂੰ ਦੱਸੀਏ।
ਨਾਮ ਰਾਜਪਾਲ ਸਿੰਘ, ਪਿੰਡ ਮਾਛੀਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਆ। ਤੇ ਮੋਬਾਈਲ ਨੰਬਰ?
8728055139।
ਠੀਕ ਆ। ਤਿੰਨ ਮੱਝਾਂ ਲਿਆਂਦੀਆਂ?
ਹਾਂਜੀ, ਹਾਂਜੀ।
ਦੋ ਤੇ ਮੈਨੂੰ ਜਰਾ ਕੋਕੇ ਜੜੀ ਬੈਠਾ।
ਕੋਕੇ ਜੜੇ, ਨੀਲੀ ਰਾਵੀ ਦੀਆਂ।
ਨੀਲੀ ਰਾਵੀ ਦੀਆਂ।
ਹਾਂ।
ਇਹਦੀ ਕੀ ਸਿਫਤ ਕਰੀਏ ਤੇ ਕੀ ਨਾ ਕਰੀਏ ਤੇ ਕਿੱਥੋਂ ਸ਼ੁਰੂ ਕਰੀਏ?
ਇਹਦੀਆਂ ਤੇ ਜਿੰਨੀਆਂ ਹੀ ਸਿਫਤਾਂ ਕਰ ਦੋ ਝੋਟੀ ਦੀਆਂ, ਓਨੀਆਂ ਹੀ ਥੋੜੀਆਂ।
ਇਹ ਕਿਹੜੇ ਰਵੇ ਚੋਂ, ਖਾਨਦਾਨ ਕੋਈ ਪਤਾ?
ਭੂਰੇ ਦੇ ਰਵੇ ਚੋਂ ਆ।
ਅੱਛਾ।
ਇਹਦੀ ਮਾਂ ਦਾ ਚੰਗਾ 20-22 ਲੀਟਰ ਦੁੱਧ ਦਾ ਰਿਕਾਰਡ ਆ। ਅੱਛਾ। ਪਿੰਡ ਲੈਵਲ ਤੇ ਚਵਾਈ ਹੋਈ ਸੀ।
ਅੱਛਾ।
ਪਹਿਲੇ ਨੰਬਰ ਤੇ ਆਈ ਸੀ ਮਾਂ ਇਹਦੀ।
ਠੀਕ ਆ।
ਤੇ ਇਹ ਰਵਾ ਇੰਨਾ ਸਲੱਗ ਸੀਲ ਆ ਕਿ ਇਹਨੂੰ ਦੋਹਾਂ ਬੰਨਿਓਂ ਭਾਵੇਂ ਬਹਿ ਕੇ ਚੋਈ ਜਾਏ ਇਹਦੇ।
ਬਈ ਇਸ ਤਰ੍ਹਾਂ ਬਹਿਣ ਦਿੰਦੀ ਗੱਭਣ?
ਇਹਨੂੰ ਕੁਛ ਨਹੀਂ ਆਂਹਦੀ।
ਲਓ ਜੀ, ਇਹ ਕਈ ਗੱਭਣ ਝੋਟੀਆਂ, ਇਹ ਪਹਿਲਾ ਸੂਆ ਸੂਣੀ ਪਲੂਣ ਹੀ?
ਪਹਿਲਾ ਸੂਆ।
ਵੇਖ ਲਓ, ਪਲੂਣ ਝੋਟੀ ਥੱਲੇ ਹੱਥ ਨਹੀਂ ਲਾਉਣ ਦਿੰਦੀ।
ਨਹੀਂ ਲਾਉਣ ਦਿੰਦਾ।
ਨਾ ਨਾ।
ਕੋਈ ਡੰਗਰ ਵੀ ਨਹੀਂ ਲਾਉਣ ਦਿੰਦਾ।
ਇਹ ਨੀਲੀ ਦੀ ਫਿਰ ਏਡੀ ਸਲੱਗ ਆ, ਤਾਂ ਕਰਕੇ ਖੋਲ੍ਹ ਕੇ।
ਸਾਰੀਆਂ ਨਿਸ਼ਾਨੀਆਂ ਇਹਦੀਆਂ ਪੂਰੀਆਂ ਨੇ।
ਨਹੀਂ, ਸਾਰੀ ਆਉਂਦੀ ਆ। ਸਿੰਗ ਸੁੰਗ ਬੜਾ ਸੋਹਣਾ ਕਮਾਲ ਦਾ ਲੱਗਾ। ਤੇ ਤੋਰ ਕੇ ਆਪਾਂ ਚੈੱਕ ਕਰਵਾਈਏ। ਲਓ ਭਾਈ ਸੱਜਣੋ, ਇੱਕ ਰਾ ਫੇਸ ਕੁਆਲਿਟੀ ਦਿਖਾਓ ਬਾਈ ਰਾਜ, ਅੱਗੋਂ ਮੂੰਹ ਮਾਂ ਮੁਖੜਾ ਵਿਖਾ ਦਿਓ। ਲਓ ਸੱਜਣੋ, ਸਿੰਗ ਵੇਖ ਸਕਦੇ ਚੰਗੀ ਤਰ੍ਹਾਂ, ਕੌਡੀਆਂ ਵਾਲਾ ਸਿੰਗ ਆ ਤੇ ਚੰਗੀ ਜੰਮੀ ਪਲੀ, ਪਿੱਠ ਪੁੜਾ ਬਹੁਤ ਸੋਹਣਾ ਕੰਮ ਦਾ ਲੱਗਾ ਸੱਜਣੋ। ਤੇ ਜਿਹੜਾ ਚੱਡਾ ਹੈ ਨਾ, ਵਲੈਤਨ ਗਾਂ ਵਾਂਗੂੰ ਲੱਗਾ ਜੇ। ਤੇ ਬਾਕੀ ਟਾਈਮ ਪੁੱਛਦੇ ਬਾਈ ਰਾਜ ਤੋਂ ਕਿੰਨਾ ਕੁ ਸਮਾਂ ਕੱਢਦੀ ਸੂਣ ਵਿੱਚ। ਸੂਆ ਪਹਿਲਾ ਸੱਜਣੋ ਸੂਣੀ ਆ, ਠੀਕ ਆ।
ਲਓ ਜੀ, ਤੇ ਵੱਡੀ ਆ, ਛੋਟੀ ਨਹੀਂ ਬਾਹਲੀ, ਵੱਡੀ ਆ, ਪਿੱਠ ਪੁੜੇ ਦੀ ਸੋਹਣੀ ਆ, ਸਿੰਗ ਸੁੰਗ ਬਹੁਤ ਕੰਮ ਦਾ ਲੱਗਾ ਜੋ ਨੀਲੀ ਰਾਵੀ ਦੇ ਵਿੱਚ ਨਿਸ਼ਾਨੀਆਂ ਕਵਰ ਕਰਦੀ, ਦੇਖ ਸਕਦੇ ਜੀ। ਥਣ ਬਹੁਤ ਸੋਹਣਾ ਲੱਗਾ।
ਆਹ ਅਗਲੇ ਖੁਰ ਤੇ ਨਿਸ਼ਾਨ ਹੈਗਾ ਹੋਵੇ।
ਥੱਲੇ ਧੁੰਨ ਤੇ ਵੀ ਨਿਸ਼ਾਨ ਹੈਗਾ ਸੱਜਣੋ।
ਪੈਰ ਤੇ ਵੀ ਹੈਗਾ।
ਠੀਕ ਆ ਜੀ। ਲਓ ਜੀ। ਲਓ, ਕਰ ਲਓ ਚੈੱਕ। ਇਹ ਬਟਨਾਂ ਵਾਲਾ ਚੱਡਾ ਲੱਗਾ।
ਇਧਰ ਦੇਖੋ, ਟੱਚ ਬਟਨ ਇਹਦੇ।
ਹਾਂ, ਲਓ ਜੀ, ਬੜੇ ਸੋਹਣੇ ਵਾਕਈ ਲੱਗੇ ਹਨਾ ਬਟਨ।
ਹਾਂ, ਟੱਚ ਬਟਨ ਲੱਗੇ ਦੋ ਆਵੇ।
ਟੱਚ ਬਟਨ। ਇਹ ਕਿੰਨੇ ਕੁ ਤੁਹਾਡੇ ਏਰੀਏ ਨਾਲ ਦੁੱਧ ਦੀ ਮਾਲਕ ਰਹੂਗੀ, ਕਿੰਨਾ ਕੁ ਦੁੱਧ ਕਰ ਜੂਗੀ?
ਦੁੱਧ ਭਾਜੀ ਅੱਗੋਂ ਤੇ ਮਹਾਰਾਜ ਦੇ ਵੱਸ ਹੁੰਦਾ ਆ, ਤੇ ਦੂਜੀ ਗੱਲ ਸਾਂਭ ਸਿਰ ਤੇ ਗੱਲ ਹੁੰਦੀ ਆ।
ਹਾਂਜੀ।
ਤੇ 13 ਲੀਟਰ ਤੋਂ ਤੇ ਜਾਂਦੀ ਨਹੀਂ ਝੋਟੀ।
13 ਤੋਂ ਨਹੀਂ ਜਾਂਦੀ।
ਹਾਂਜੀ। ਬਾਕੀ ਵੱਧ ਹੀ ਦਊ 13 ਤੋਂ, ਘੱਟ ਨਹੀਂ ਦਿੰਦੀ।
ਹਾਂ, ਚੰਗੀ।
13 ਮਾਮੂਲੀ ਜਿਹੀ ਗੱਲ ਆ।
13 ਮਾਮੂਲੀ ਆ।
ਤੇ ਜ਼ਿਆਦਾ 15 ਵੀ ਚਲੋ ਦੇ ਸਕਦੀ ਆ।
ਝੂਠ ਚੰਗਾ ਹੋਣੀ ਆ, ਹਨਾ? ਗੱਲ ਸੱਚਾਈ ਦੀ ਕਰੇ ਤੇ ਫਾਇਦਾ ਹੈ।
ਜਿੱਡੀ ਨਸਲ ਆ, ਜਿੱਦਾਂ ਆਵੇ।
ਹਾਂ, ਪੂਛ ਨੂੰ ਵੱਟ ਚੜ੍ਹਦਾ।
ਜਿਵੇਂ ਮਰਜ਼ੀ ਭਾਵੇਂ ਉਂਗਲ ਤੇ ਲਵੇਟ ਕੇ ਐਂ ਕਰਕੇ।
ਫਿਰੋਜ਼ਪੁਰੀ ਮੈਂਹ ਦਾ ਰਵਾ ਨਾ ਜਿਵੇਂ ਫਿਰੋਜ਼, ਹਾਂ, ਵਾਕਈ ਪਤਲੀ ਆ। ਪਿੰਡੇ ਦੀ ਵੀ ਮੁਲਾਇਮ ਜਾਪਦੀ ਹਨਾ।
ਹਾਂ, ਪਿੰਡੇ ਦੀ ਐਂ ਕਾਗਜ਼ ਵਰਗਾ।
ਇਹ ਨਹੀਂ ਕਿ ਮੋਟਾ ਬਾਹਲਾ ਨਹੀਂ ਚੰਮ ਹੈਗਾ। ਤੇ ਕਿੰਨਾ ਕੁ ਫਿਰ ਇਹਦਾ ਮੁੱਲ ਕਰ ਦਈਏ ਆਪਾਂ? ਝੋਟੀ ਤੇ ਸੱਜਣੋ ਚੰਗੀ ਸਿਫਤ ਤੁਸੀਂ ਆਪ ਇਹਦੀ ਕਰਨੀ ਜੇ। ਬਾਈ ਰਾਜ ਕਹਿੰਦਾ ਮੇਰੇ ਤੋਂ ਸਿਫਤ ਨਹੀਂ ਹੋਣੀ।
ਝੋਟੀ ਦੇ ਭਾਵੇਂ 1.5 ਲੱਖ ਮੁੱਲ ਕਰਾ।
ਨਹੀਂ, ਆਪਾਂ ਮੈਨੂੰ ਪਤਾ ਤਾਂ ਜਾਇਜ਼ ਦੇਣੀ ਆ, ਕਿਉਂਕਿ ਮਾਲ ਹਾਂਜੀ।
40 ਦੀ ਦੇ ਦਾਂਗੇ। 1.40 ਦੀ।
ਹੋਰ ਕਰੀਏ, ਮੌਸਮ ਠੰਡਾ ਆ।
30 ਦੀ ਦੇ ਦਾਂਗੇ।
ਅੱਛਾ, ਨਹੀਂ, ਹੋਰ ਕਰੀਏ।
25 ਦੀ ਦੇ ਦਾਂਗੇ।
ਨਹੀਂ, ਹੋਰ ਕਰੀਏ।
20 ਦੀ ਦੇ ਦਾਂਗੇ।
ਹੋਰ ਛੱਡ ਦਈਏ 2000।
ਪੂਰੇ 20,000 ਦੀ ਦੇ ਦਾਂਗੇ।
ਹੋਰ ਵੀ ਦੋ ਛੱਡ ਦਈਏ।
ਨਹੀਂ, ਹਜ਼ਾਰ ਛੱਡ ਦੇ।
ਨਹੀਂ, ਦੋ ਛੱਡ ਗਏ।
ਨਹੀਂ, ਹਜ਼ਾਰ।
ਨਹੀਂ, ਛੱਡ ਦਈਏ, ਹੁਣ ਕਹਿ ਤਾਂ ਬੋਲੇ, ਛੱਡ ਦੇ ਮਾਦੇ ਦਾ। 1.18 ਦੇ ਵਿੱਚ।
ਠੀਕ ਹੈ।
ਲਓ ਬਈ ਸੱਜਣੋ, 1.18 ਦੇ ਵਿੱਚ ਜਿਹੜੀ ਇਹ ਨੀਲੀ ਰਾਵੀ ਚੰਗਾ ਰਿਕਾਰਡ ਦੀ ਮਾਂ ਦਾ ਜੋ ਦੱਸ ਰਹੇ ਨੇ, ਠੀਕ ਆ, ਜਿਹੜਾ ਧੁੰਨ ਤੇ ਵੀ ਨਿਸ਼ਾਨੀ ਤੇ ਪੈਰਾਂ ਚੌਂ ਤੇ ਵੀ, ਠੀਕ ਆ, ਦੇਖ ਲਓ ਕਿੱਡੀ ਸੀਲ ਆ।
ਮਰਜ਼ੀ ਥੱਲੇ।
ਤੇ ਚੌਂ ਖੁਰ ਜਿਹੜੇ ਆ ਨਿਸ਼ਾਨ ਹੈਗੇ ਆ, ਠੀਕ ਆ, ਸੋਹਣੀ ਆ, ਮੱਥਾ ਵੀ ਬੋਲਾ, ਠੀਕ ਆ, ਵੇਖ ਸਕਦੇ ਜੇ, ਸਿੰਗੀ ਬਹੁਤ ਸੋਹਣੀ ਕੰਮ ਦੀ ਲੱਗੀ ਆ ਤੇ ਬੜੀ ਖੂਬਸੂਰਤ ਆ, ਪਲੀ ਆ, ਰਾਜੀ ਆ, ਪਿੱਠ ਪੁੜੇ ਦੀ ਜਵਾਨ, ਦੇਖ ਸਕਦੇ ਭਾਊ ਲਾਗੇ ਖੜਾ ਤੇ ਚੈੱਕ ਕਰ ਲਓ ਵੀ ਕਿੱਡਾ ਕੁ ਕੱਦ ਕਾਠ ਆ ਦਾ ਹਿਸਾਬ ਲਾ ਲਿਓ। 1.18 ਦੇ ਵਿੱਚ ਜੈਸ ਨੋ ਬਾਈ ਰਾਜ ਨੇ ਕਰਤੀ ਆ। ਇਹ ਵੇਖਦੇ ਆ ਕਿਹਦੇ ਇਲਾਕੇ ਦੀ ਸ਼ਾਨ ਬਣਦੀ ਆ, ਕਿਹੜੇ ਏਰੀਏ ਦਾ ਘਰ ਦਾ ਸ਼ਿੰਗਾਰ ਬਣੂਗੀ ਕਰਮਾਂ ਵਾਲੀ।
ਕਿਹੜਾ ਕਰਮਾਂ ਵਾਲਾ ਘਰ ਆ ਜਿੱਥੇ ਐਡੀ ਸੋਹਣੀ ਝੋਟੀ ਜਾਣੀ।
ਜਿੰਦੇ ਜਾ ਕੇ ਖੁਰ ਪੈਣਗੇ।
ਹਾਂਜੀ।
ਤੇ ਰੌਣਕਾਂ ਲੱਗ ਜਾਣਗੀਆਂ ਸੱਜਣੋ।
ਇਹੋ ਜਿਹੀ ਝੋਟੀ ਕਿਤੇ ਘਰ ਘਰ ਬੱਝੀਆਂ।
ਨਹੀਂ, ਸੋਹਣੀ ਆ ਭਾਊ। ਤੇ ਇਹ ਆ ਕਿ ਇਹੋ ਜਿਹੀ ਚੀਜ਼ਾਂ ਜਿਹੜੀਆਂ ਨਾ ਇਹੋ ਜਿਹੀਆਂ ਚੀਜ਼ਾਂ ਸ਼ੌਂਕੀ ਤੌਰ ਤੇ ਖਰੀਦੀਆਂ ਜਾਂਦੀਆਂ ਏ।
ਇਹੋ ਜਿਹੀ ਚੀਜ਼ਾਂ ਵੇਚਣ ਵਾਲੀਆਂ ਨਹੀਂ। ਹਾਂਜੀ ਹਾਂਜੀ।
ਠੀਕ ਆ ਜੀ, ਸੋਹਣੀ ਆ। ਦੂਜੇ ਨੰਬਰ ਤੇ ਆ ਗਈ ਆ ਸੂਈ ਸਵਾਈ ਨੀਲੀ। ਇਹ ਬਾਈ ਰਾਜ ਸਿੰਘ, ਕੀ ਇਹਦਾ ਰਿਕਾਰਡ ਹੈ ਤੇ ਕਿੰਨਾ ਕੁ ਦੁੱਧ ਦੁੱਧ ਆ?
ਇਹ ਬਾਬਾ ਜੀ ਤੀਜੇ ਸੂਏ ਐਰਕੀ ਸੂਈ ਆ।
ਅੱਛਾ।
ਇਹ ਆਪਣੀ ਘਰ ਦੀ ਮੱਝ ਆ।
ਅੱਛਾ।
ਦੋ ਸੂਏ ਉਹਦੇ ਆਪਾਂ ਚੋਏ ਆ, ਤੀਜੇ ਐਰਕੀ ਇਹ ਸੂਈ ਆ।
ਇਹ ਕੱਟੀ ਦਿੱਤੀ ਮਗਰ?
ਹਾਂਜੀ, ਕੱਟੀ ਦੀ।
ਇਹ ਕੱਟੀ ਮੋਹਰਾ ਦੀ ਸੱਜਣੋ।
ਹਾਂਜੀ।
ਇਹ ਕੀ ਫਿਰ ਮਾਲੀ ਮੂਲੀ ਤੇ ਜਾਂ ਟੀਕਾ ਟੂਕਾ ਭਰਾਇਆ ਹੈ ਕੱਟੀ?
ਇਹ ਭਾਜੀ ਇਹਨੇ ਬੱਚਾ ਆਪਦੇ ਤੇ ਨਹੀਂ ਖੜਨਾ, ਬੱਚਾ ਇਹਨੇ ਟੀਕੇ ਤੇ ਹੀ ਖੜਨਾ।
ਜੇ ਟੀਕਾ ਲਵਾਇਆ ਤੇ?
ਹਾਂਜੀ। ਅੱਛਾ। ਟੀਕਾ ਲਵਾਇਆ ਤੇ ਟੀਕੇ ਤੇ ਹੀ ਖੜਨਾ ਹੈ।
ਅੱਛਾ ਅੱਛਾ।
ਜਿਹੜੇ ਭਾਵੇਂ ਕਿਸੇ ਮਾਲੀ ਤੋਂ ਆਵੇ, ਉਹਨੇ ਮਾਲੀ ਤੇ ਖੜਨਾ, ਬੱਚਾ ਨਹੀਂ ਆਪਦੇ ਤੇ ਦਾ ਜਾਂਦਾ।
ਜੇ ਮੈਂ ਨੀਲੀ ਦਾ ਟੀਕਾ ਭਰਾਵੇ?
ਤੇ ਨੀਲੀ ਦਾ ਹੀ ਆਊਗਾ।
ਅੱਛਾ।
ਤੇ ਇਹਦੀ ਨੀਲੀ ਰਾਵੀ ਦੀ ਕੱਟੀ ਇੱਕ ਉਧਰ ਪਹਿਲੇ ਸੂਏ ਦੀ ਸਾਡੇ।
ਅੱਛਾ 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 ਅੱਛਾ। ਕੱਟੀ ਵਿਖਾ ਦਿਓ ਕੋਈ ਨਹੀਂ ਨੀਲੀ ਦੀ। ਅੱਛਾ, ਉਹ ਜਿਹੜੀ ਆ ਸੱਜਣੋ ਨੀਲੀ ਰਾਵੀ ਦੇ ਵਿੱਚ ਜਿਹੜੀ ਕੱਟੀ ਦੱਸ ਰਹੇ ਆ, ਇਹ ਗੱਭਣ ਜਾਪਦੀ ਹਨਾ?
ਹਾਂਜੀ, ਪਹਿਲੇ ਸੂਏ ਦਿੱਤੀ ਇਹਨੇ।
ਪਹਿਲੇ ਸੂਏ, ਪਹਿਲੇ ਸੂਏ ਦੀ ਜਿਹੜੀ ਕੱਟੀ ਆ ਨਾ।
ਇਹ ਹੋ ਗਈ ਸਾਢੇ ਕੁ ਤਿੰਨਾਂ ਸਾਲਾਂ ਦੀ।
ਹਾਂ, ਠੀਕ ਆ।
ਆਹ ਵੇਖ ਲਓ, same to same, ਇਹੋ ਹੀ ਚੀਜ਼ ਹੈ।
ਨਹੀਂ, ਇਦਾਂ ਹੀ ਆ, same to ਸੇਮ ਟੂ ਆ।
ਕਿਤੇ ਪੂਰਾ ਫਰਕ ਨਹੀਂ ਹੈਗਾ।
ਪੂਰਾ ਫਰਕ ਨਹੀਂ ਵਾਕਈ ਹੈਗਾ। ਇਦਾਂ ਦੀ ਇਹ ਆਪਣੀ ਮਾਂ ਤੇ ਗਈ ਆ। ਤੇ ਇਹਦਾ ਕਿੰਨਾ ਦੁੱਧ ਦਾ ਰਿਕਾਰਡ ਹੈ ਬਾਈ?
ਦੁੱਧ ਬਾਈ ਜੀ ਇਹਦੇ ਥੱਲੇ ਅਸੀਂ 15 ਲੀਟਰ 16 ਵੀ ਚੋਂਦੇ ਰਹੇ।
ਅੱਛਾ।
ਐਤਕੀ ਦੁੱਧ ਹੁਣ ਇਹਦੇ ਥੱਲੇ 12 ਲੀਟਰ ਆ।
ਅੱਛਾ।
ਅਜੇ ਮੱਝ ਸਾਂਭੀ ਨਹੀਂ ਗਈ। ਇਹ ਜਦੋਂ ਮੱਝ ਸੂਣ ਵਾਲੀ, ਸਾਡੇ ਬਾਪੂ ਦੀ ਡੈਥ ਹੋ ਗਈ ਉਦੋਂ।
ਹਾਂਜੀ।
ਅਸੀਂ 20-25 ਦਿਨ ਉਧਰ ਰੁੱਝੇ ਰਹੇ ਤੇ ਮੱਝ ਵੱਲੇ ਧਿਆਨ ਹੀ ਨਹੀਂ ਹੋਇਆ ਸਾਡੇ।
ਠੀਕ ਆ। ਤੇ ਖੋਲ ਕੇ ਤੋਰ ਕੇ ਆਪਾਂ ਤੋਰਾ ਤਾਰਾ ਚੈੱਕ ਕਰਾਈਏ ਤੇ ਭੈਣ ਭਰਾਵਾਂ ਨੂੰ ਦਿਖਾਈਏ। ਲਓ ਭਾਈ ਸੱਜਣੋ, ਸਾਰੀਆਂ ਪੂਛ ਕੱਟੀ ਆ, ਠੀਕ ਆ ਜੀ, ਤੇ ਬਾਕੀ ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ। ਜੋ ਹਵਾਨੇ ਦੇ ਵੀ ਡੱਬ ਹੈਗਾ ਤੇ ਡੇਂਗਾ ਚੀਰ ਤੇ ਬਿੱਲੀ ਮਣਕੀ ਜਿਹੜੀ ਸੱਜਣੋ ਇਹਦੀ ਅੱਖ ਆ, ਠੀਕ ਆ, ਦੇਖ ਸਕਦੇ। ਬਾਕੀ ਸੋਹਣੀ ਆ, ਜਿੰਨੀ ਹਾਈਟ ਹੂਟ ਕਰਦੀ ਹੈਗੀ ਆ। ਇੱਕ ਸਿਰਫ ਪੂਛ ਦਾ ਦੁੱਖ ਹੈਗਾ ਕੱਟੀ ਕਰਕੇ। ਲਓ ਜੀ, ਬਾਕੀ ਵੇਖ ਲਓ ਡੇਂਗਾ ਚੀਰ ਜੀ ਤੇ ਥਣ ਕੱਲਾ ਕੱਲਾ ਕਰਮਾਂ ਵਾਲੀ ਨੂੰ ਲੱਗਾ। ਲਾਇਓ ਜੀ ਬਾਈ ਜੀ ਰਾ। ਤੇ ਸਿੰਗ ਸੁੰਗ ਬਹੁਤ ਸੋਹਣਾ ਕੰਮ ਦਾ ਲੱਗਾ। ਲਓ ਜੀ, ਪਿਓਰ ਨੀਲੀ ਰਾਵੀ ਹਨਾ?
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ।
ਪਿਓਰ ਨੀਲੀ ਰਾਵੀ ਚ ਆ ਗਈ। ਲਓ ਜੀ ਸੱਜਣੋ, ਲਓ ਜੀ। ਤੇ ਹਵਾਨੇ ਦੇ ਵੀ ਜੋ ਡੱਬ ਦੀ ਨਿਸ਼ਾਨੀ ਹੈਗੀ ਆ, ਠੀਕ ਆ। ਤੇ ਪਿੱਛੇ ਮੂਤਰੀ ਦੇ ਵੀ ਹੈਗੀ ਮਾੜਾ ਜਿਹਾ ਨਿਸ਼ਾਨ ਸੱਜਣੋ, ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ, ਦੇਖ ਸਕਦੇ ਜੀ। ਤੇ ਬਾਈ ਰਾਜ ਸਿਆਂ, ਇਹਦਾ ਕੀ ਲੈ ਦੇ ਕਰ ਦੇਣਾ ਆਪਾਂ?
ਹਾਂਜੀ।
ਇਹਦਾ ਮੈਂ ਕੀ ਲੈ ਦੇ ਕਰ ਦੇਣਾ ਆਪਾਂ?
ਇਹਦਾ ਲੈ ਦੇ ਝੋਟੀ ਤੇ ਵੀ 1.5 ਲੱਖ ਦੀ ਫਿਰ ਤਾਂ, ਜੇ ਥੋੜੀ ਸਾਂਭੀ ਹੁੰਦੀ ਪਹਿਲਾਂ। ਇੱਕ ਆ ਪੂਛ ਦਾ ਇਹਨੂੰ ਵੱਟਾ ਨਾ ਹੁੰਦਾ ਤੇ।
ਜੀ ਜੀ।
90,000 ਦੀ ਦੇ ਦਾਂਗੇ।
ਮਾਣ ਤਾਣ ਖੁੱਲ੍ਹਾ ਕਰੀਏ। ਪੰਜ ਛੱਡ ਦਈਏ, 85 ਦੀ ਦੇ। ਹੈਂ?
ਛੱਡ ਦਾਂਗੇ।
85,000 ਦੀ ਦੇ ਦਈਏ।
ਹਾਂਜੀ।
ਠੀਕ ਹੈ।
ਦੁੱਧ ਭਾਵੇਂ ਫੇਰ ਜਾ ਕੇ ਕੋਈ ਸਾਂਭੇ ਤੇ 15, 14 ਲੀਟਰ, 16 ਚੋਈ ਜਾਊ ਇਹਦੇ ਥੱਲੇ। ਤੇ ਇਹ ਗੱਲ ਦੀ ਆਪਾਂ ਗਰੰਟੀ ਦੇ ਕੇ ਘੱਲਾਂਗੇ।
ਠੀਕ ਹੈ। ਚਲੋ ਆਪਦੀ ਸਾਂਭ ਆ, ਗਰੰਟੀ ਇਸ ਗੱਲ ਦੀ ਆਪਦੀ ਸਾਂਭ ਹੈ ਕਿਸੇ ਦੀ।
ਸੂਈ ਸਵਾਈ ਆਪਾਂ ਚੋਈ ਆ।
ਠੀਕ ਹੈ। ਇਹ ਗੱਭਣ ਆ ਗਈ?
ਹਾਂਜੀ, ਇਹ ਗੱਭਣ।
ਕਿੰਨਵਾਂ ਸੂਆ?
ਇਹ ਤੀਜੇ ਸੂਣੀ ਹੈ।
ਠੀਕ ਹੈ।
ਇਹ ਵੀ ਮੱਝ ਘਰ ਦੀ ਆਪਣੀ।
ਖੋਲ੍ਹ ਕੇ ਤੋਰ ਕੇ ਚੈੱਕ ਕਰਾਈਏ। ਇਹ ਕਿੰਨੇ ਕੁ ਦੁੱਧ ਦੀ ਮਾਲਕ ਆ?
ਭਾਜੀ, ਇਹਦੇ ਥੱਲੇ ਅਸੀਂ 12-13 ਲੀਟਰ ਚੋਂਦੇ ਰਹੇ।
ਠੀਕ ਹੈ। ਲਓ ਸੱਜਣੋ, ਤੀਜਾ ਸੂਆ ਜੋ ਮੱਝ ਆ।
ਦਊਗੀ।
ਤੇ ਬਾਕੀ ਮੁੱਲ ਵੀਰ ਦਾ ਜਾਇਜ਼ ਹੀ ਹੁੰਦਾ। ਤੇ ਇਹ ਵੀ ਥੋੜ੍ਹੀਆਂ ਨਿਸ਼ਾਨੀਆਂ ਆਉਂਦੀਆਂ, ਬਾਕੀ ਮੱਝ ਪਿਓਰ ਨਹੀਂ ਹੈਗੀ। ਜਿਵੇਂ ਹਵਾਨੇ ਤੇ ਵੀ ਡੱਬ ਡੁੱਬ ਵਿਖਾਉਂਦੀ ਆ, ਮੱਥੇ 'ਚ ਵੀ ਵੱਲ ਹੈਗਾ, ਠੀਕ ਆ। ਬਾਕੀ ਸੋਹਣੀ ਆ ਜਿੰਨੀ ਵੀ ਹੈਗੀ ਹਾਈਟ ਦੀ। ਮੋੜ ਲਿਆਓ ਵੀਰ ਜੀ। ਕੱਦ ਤੁਸੀਂ ਚੈੱਕ ਕਰ ਸਕਦੇ ਜੇ ਵੀਰ ਦੀ ਕਿੱਥੇ ਕੁ ਆਉਂਦੀ ਆ, ਕਿਉਂਕਿ ਸੋਚ ਸਮਝ ਕੇ ਆਪਦਾ ਕੱਦ ਵਜਨ ਫੁੱਲ ਫਿਰ ਫੋਨ ਲਾਇਆ ਕਰੋ। ਲਓ ਜੀ। ਇਹਦਾ ਬਾਈ ਰਾਜ ਕੀ ਮੁੱਲ ਕਰ ਦੇਣਾ?
ਬਾਈ, ਇਹਦਾ ਮੁੱਲ ਤੇ 75,000 ਹੈ।
ਕਿੰਨੇ ਦੀ ਦੇ ਦਾਂਗੇ?
72 ਦੀ ਦੇ ਦਾਂਗੇ।
70 ਦੀ ਜਾਣ ਦੇ। ਆ 70 ਦੀ। ਤਿੰਨ ਨੇ ਆਪਣੇ ਕੋਲ?
ਹਾਂਜੀ।
ਤਿੰਨੇ ਪਸ਼ੂ?
ਤਿੰਨੇ, ਤਿੰਨੇ।
ਲਓ ਭਾਈ ਸੱਜਣੋ, ਤਿੰਨ ਪਸ਼ੂ ਆ, ਸੋਹਣੇ ਆ।
ਉਹ ਝੋਟੀ ਹੁਣੀ ਆਈ ਹੈ।
ਦਿਲ ਤੇ ਕਰਦਾ ਵਾਰ-ਵਾਰ ਇਹਨੂੰ ਖਿਲਾਈ ਜਾਈਏ ਪਹਿਲੇ ਨੰਬਰ ਵਾਲੀ ਨੂੰ। ਬਾਕੀ ਚਲੋ ਵੀਡੀਓ ਦੇ ਵਿੱਚ ਤੁਹਾਨੂੰ ਸਾਰੀ ਡਿਟੇਲ ਦੇਤੀ ਆ, ਆਸ ਕਰਦੇ ਹਾਂ ਤੁਹਾਡੇ ਮਨ ਨੂੰ ਲੱਗਣਗੀਆਂ। ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।